ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਗਤਾਰ ਸਿੰਘ ਆ ਜੀ, ਪਿੰਡ ਮੇਰਾ ਉਟਾਲਾ ਜੀ। ਹੁਣ ਮੈਂ ਹਰਨਾਮ ਨਗਰ ਗਲੀ ਨੰਬਰ 2 ਦੇ ਵਿੱਚ ਰਹਿਣਾ ਜੀ।
ਕੀ ਕੰਮ ਕਰਦੇ ਹੋ?
ਕੀ ਕੰਮ ਕਰਦੇ?
ਮੈਂ ਜੀ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਵਿੱਚੋਂ ਰਿਟਾਇਰਡ ਏਓ ਰਿਟਾਇਰਡ ਹੋਇਆ ਜੀ। ਹੁਣ ਮੈਂ ਐਜ ਏ ਐਡਵਾਈਜ਼ਰ
ਕੀ ਮਾਮਲਾ?
ਅੱਜ ਮਾਮਲਾ ਕੀ ਹੈ ਜੀ ਜਿਹੜਾ ਅੱਜ ਮਾਮਲਾ?
ਏਜੰਸੀ ਕੰਮ ਕਰਦਾ। ਅੱਜ ਮਾਮਲਾ ਜੀ ਮੇਰਾ, ਮੈਂ ਦਫ਼ਤਰ ਗਿਆ ਸੀ ਐਕਟਿਵਾ 'ਤੇ ਆਪਣੀ 'ਤੇ ਬੀਮਾ ਕਰਨ। ਉੱਥੋਂ ਮੈਂ ਆਪਣੀ ਪਾਰਟੀ ਤੋਂ ਕਾਗਜ਼ ਪੱਤਰ ਲੈਣੇ ਸੀਗੇ ਬੀਮੇ ਦੇ। ਉਹ ਮੈਨੂੰ ਕਹਿੰਦੇ ਵੀ ਤੁਸੀਂ ਫਲਾਣੀ ਦੁਕਾਨ 'ਤੇ ਪਹੁੰਚਾ ਦਿਓ ਉੱਥੇ। ਮੈਂ ਉਹ ਕਾਗਜ਼ ਦਿਖਾਉਣ ਲਈ ਅਤੇ ਫੜਾਉਣ ਲਈ ਚਲੇ ਗਿਆ। ਮੈਂ ਥੋੜ੍ਹਾ ਜਿਹਾ ਦੂਰ, ਉਹ ਦੁਕਾਨ ਤੋਂ ਦੂਰ ਸੀ, ਮੇਰਾ ਥੋੜ੍ਹਾ ਜਿਹਾ ਦਰਦ ਜਿਹਾ ਹੋਣ ਲੱਗ ਗਿਆ। ਮੈਂ ਕਾਹਲੀ ਦੇ ਵਿੱਚ ਸਕੂਟਰੀ ਕਢਾ ਕੇ ਅੰਦਰ ਜਾ ਕੇ ਕਾਗਜ਼ ਫੜਾਏ ਅਤੇ ਪਾਣੀ ਪੀਣ ਲੱਗ ਗਿਆ ਜੀ ਉੱਥੇ। 5-7 ਮਿੰਟ ਮੈਂ ਆਪਣੇ ਆਰਾਮ ਕੀਤਾ। ਜਦੋਂ ਬਾਹਰ ਆ ਕੇ ਮੈਂ ਦੇਖਿਆ, ਮੇਰੀ ਉੱਥੇ ਐਕਟਿਵਾ ਹੈ ਨਹੀਂ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 1 ਵਜੇ ਦੇ ਕਰੀਬ ਆ ਜੀ।
ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ?
ਬਸ 10 ਕੁ ਮਿੰਟ ਹੋ ਗਏ ਜੀ।
ਤੇ ਗੱਲ ਕਰੀਏ ਜੇ ਜਿਹੜਾ ਇਹ CCTV ਕੈਮਰੇ ਵਿੱਚ ਆ ਰਿਹਾ, ਕੋਈ ਲੱਗਦਾ ਵੀ ਜਾਣ ਪਛਾਣ ਵਾਲਾ ਲੱਗਦਾ?
ਨਾ ਜੀ, ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ।
ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਹਾਂ ਜੀ, ਪੁਲਿਸ ਨੂੰ ਇਤਲਾਹ ਕਰਤੀ, ਪਰ ਫਿਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ 5 ਵਜੇ।
ਸਕੂਟਰੀ ਕਿਹੜੀ ਸੀਗੀ ਜੀ ਤੁਹਾਡੀ?
ਉਹ ਸਕੂਟਰੀ ਐਕਟਿਵਾ 5G ਸੀਗੀ ਜੀ।
ਨੰਬਰ ਕੀ ਸੀ?
ਇਹ ਵੀ 65 ਜੀ ਜੋ 6579 ਸੀਗਾ ਜੀ ਉਹ ਨੰਬਰ।
ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਹਾਂ ਜੀ ਆਪਣੇ ਪੁਲਿਸ ਵਿਭਾਗ ਤੋਂ ਵੀ ਇਹਨੂੰ ਜਲਦ ਤੋਂ ਜਲਦ ਟਰੇਸ ਕਰਕੇ ਸਾਡੀ ਐਕਟਿਵਾ ਸਾਨੂੰ ਮਿਲ ਜਾਵੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਵਰਮਾ ਜੀ, ਮੈਂ ਬੰਧਨ ਜੁਐਲਰ ਦਾ ਮਾਲਕ ਹਾਂ।
ਤੇ ਜਿਹੜਾ ਇਨਸੀਡੈਂਟ ਹੋਇਆ ਤੁਹਾਡੀ ਦੁਕਾਨ ਦੇ ਅੱਗੇ?
ਖੰਨਾ। ਹਾਂ ਜੀ ਹਾਂ, ਇੱਥੋਂ ਜੀ ਆਪਣੇ ਕਸਟਮਰ ਨਾਲ ਘੜੀਆਂ ਵਾਲੀ ਦੁਕਾਨ ਤੇ ਆਏ ਨੇ ਜੀ ਉਹ। ਉਹਨਾਂ ਨੇ ਆ ਕੇ ਐਕਟਿਵਾ ਇੱਥੇ ਖੜੀ ਕੀਤੀ ਆ, ਇੱਕ ਮਿੰਟ ਲਈ ਅੰਦਰ ਗਏ ਨੇ ਜੀ ਉਹ, ਆ ਕੇ ਦੇਖਿਆ ਸਕੂਟਰੀ ਹੈ ਨਹੀਂ ਉਹਨਾਂ ਦੀ। ਸਿਖਰ ਦੁਪਹਿਰ ਦਾ ਟਾਈਮ ਆ, ਦੇਖੋ ਕੋਈ ਇਹ ਨਹੀਂ ਹੈ ਹਨੇਰਾ ਸੀ ਜਾਂ ਕੁਛ ਸੀ, ਦੁਪਹਿਰੇ 1 ਵਜੇ ਦੀ ਗੱਲ ਹੈ। ਉਹ ਆਰਾਮ ਨਾਲ ਆਇਆ ਜੀ, ਸਕੂਟਰੀ ਚੱਕ ਕੇ ਲੈ ਗਏ ਜੀ ਚੋਰ। ਇੱਥੇ ਹੀ ਦੱਸੋ ਕੀ ਸੇਫਟੀ ਆ ਜੀ, ਸ਼ਹਿਰ 'ਚ ਕੋਈ ਸੇਫਟੀ ਨਹੀਂ ਹੈਗੀ।
ਕੀ ਲੱਗਦਾ ਵੀ ਪਿੱਛਾ ਕਰਦੇ?
ਉਹ ਦੇਖੋ ਜੀ, ਉਹ ਦੋ ਤਿੰਨ ਵਾਰੀ ਉਹਨੇ ਗੇੜੇ ਕੱਢੇ ਨੇ, ਉਹਨੇ ਸਕੂਟਰੀ ਖੜੀ ਦੇਖੀ, ਕਈ ਖੜੀਆਂ ਸੀਗੀਆਂ, ਜਿਹੜੀ ਉਹਨੂੰ ਵਧੀਆ ਲੱਗੀ, ਹੱਥ ਪੈਂਦਾ ਦੇਖਿਆ, ਉਹ ਸਟਾਰਟ ਕਰਕੇ ਲੈ ਗਿਆ ਜੀ, ਚਾਵਲ ਰੋਡ ਨੂੰ ਮੁੜ ਕੇ ਚਲੇ ਗਿਆ ਜੀ।
ਇਹ ਕਿਹਨਾਂ ਦੀ ਸਕੂਟਰੀ ਸੀਗੀ ਜੀ?
ਉਹ ਸਕੂਟਰੀ ਸੀਗੀ ਜੀ, ਉਹ ਆਪਣੇ ਰਿਟਾਇਰ ਨੇ ਜੀ ਬੰਦੇ ਜਨਰਲ ਇੰਸ਼ੋਰੈਂਸ 'ਚ। ਹਾਂ ਜੀ ਹਾਂ, ਇੱਥੇ ਹਰਨਾਮ ਨਗਰ ਰਹਿੰਦੇ ਨੇ ਜੀ ਉਹ।
ਇੱਥੇ ਸਮਰਾਲੇ।
ਸ਼ਰਮਾ ਜੀ, ਗੱਲ ਕਰੀਏ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਮਾੜੀ ਹੈ।
ਉਹ ਬਹੁਤ ਮਾੜੀ ਹੈ ਵੀਰ ਜੀ, ਬਹੁਤ ਮਾੜੀ ਸਥਿਤੀ ਹੈ ਲਾਅ ਐਂਡ ਆਰਡਰ ਦੀ, ਕੋਈ ਨਹੀਂ ਹੈਗਾ ਜੀ ਇੱਥੇ ਲਾਅ ਐਂਡ ਆਰਡਰ।
ਸਕੂਟਰੀ ਲੈ ਕੇ ਜਾਂਦਾ ਕਿੱਧਰ ਨੂੰ ਦਿਖਿਆ ਜੀ?
ਜਾਂ ਜਾਵਾ ਰੋਡ ਨੂੰ ਗਿਆ ਜੀ, ਅਸੀਂ ਕੈਮਰਿਆਂ 'ਚ ਦੇਖਿਆ।
ਕੈਮਰੇ ਦੇ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਦੇਖੋ ਜੀ, ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਗੇੜਾ ਮਾਰਨਾ ਚਾਹੀਦਾ, ਪੁਲਿਸ ਡਿਪਾਰਟਮੈਂਟ ਨੂੰ ਮਾੜੀ ਮੋਟੀ ਨਿਗਰਾਨੀ ਰੱਖਣੀ ਚਾਹੀਦੀ ਹੈ। ਜਿਹੜੇ ਅਵਾਰਾ ਫਿਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ, ਭਾਈ ਕੀ ਕੰਮ ਫਿਰਦੇ ਹੋ ਤੁਸੀਂ। ਸ਼ਹਿਰ 'ਚ ਦੇਖ ਲਓ ਜੀ, ਬਹੁਤ ਮੋਟਰਸਾਈਕਲ ਮੈਂ ਆਪ ਦੇਖਦਾ ਬਿਨਾਂ ਨੰਬਰ ਪਲੇਟ ਤੋਂ ਫਿਰਦੇ ਨੇ। ਪੁਲਿਸ ਵਾਲੇ ਉਹਨਾਂ ਨੂੰ ਰੋਕਣ, ਪਤਾ ਕਰਨ ਬਈ ਨੰਬਰ ਪਲੇਟ ਕਿੱਥੇ ਹੈ ਜੀ ਤੁਹਾਡੀ। ਇਹ ਇਹੋ ਜਿਹੇ ਬੰਦੇ ਅੰਜਾਮ ਦਿੰਦੇ ਨੇ ਜੀ ਗਲਤ ਅਨਸਰ ਉਹ ਤੇ।
ਮੁੰਡੇ ਦਾ ਮੂੰਹ ਢੱਕਿਆ ਹੋਇਆ ਸੀਗਾ ਜੀ?
ਨਹੀਂ ਜੀ ਨਾ, ਬਿਲਕੁਲ ਨਹੀਂ ਟਕਿਆ ਸੀਗਾ ਜੀ, ਸ਼ਰੇਆਮ ਆ ਰਿਹਾ ਜੀ।
ਸ਼ਰੇਆਮ ਆ ਰਿਹਾ ਕੈਮਰੇ ਦੇ।
ਹਾਂ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਕੀ ਨਾਮ ਆ ਜੀ?
ਚਲੋ ਐਸੇ ਸੰਜੀਵ ਕੁਮਾਰ ਜੀ।
ਜੀ ਕੁਮਾਰ ਜੀ, ਕੀ ਮਾਮਲਾ ਜੀ ਇਹ ਜਿਹੜਾ ਅੱਜ?
ਇਹ ਬੰਦਾ ਜਗਤਾਰ ਸਿੰਘ ਅਟਾਲਾ, ਮਤਲਬ ਜਿਹੜਾ ਹੁਣ ਆਪਣਾ ਹਰਨਾਮ ਨਗਰ 'ਚ ਰਹਿੰਦਾ ਜੀ, ਇਹ ਥਾਣੇ ਪਹੁੰਚੇ ਵੀ ਮੇਰੀ ਅੱਜ ਦੇ ਇੱਥੋਂ ਸਕੂਟਰੀ ਚੱਕ ਹੋ ਗਈ। ਸਕੂਟਰੀ ਚੱਕਣ ਤੋਂ ਬਾਅਦ ਇਹ ਸਮਰਾਲੇ ਰੋਡ ਖੰਨੇ ਆ ਕੇ ਇੱਥੇ ਮੌਕੇ ਤੇ ਆ ਗਏ। ਮੌਕੇ ਦਾ ਸੀ ਨੇ ਆਪਣਾ ਤੇ ਕੈਮਰੇ ਚੈੱਕ ਕੀਤੇ। ਕੈਮਰੇ ਚੈੱਕ ਕਰਨ ਤੋਂ ਬਾਅਦ ਬਕੂਆ ਦੇਖਿਆ। ਬਕੂਆ ਦੇਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤਫਤੀਸ਼ ਦੇ ਵਿੱਚ ਆਪਣਾ ਜਿਹੜਾ ਚੋਰ ਨੂੰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ।
ਕੈਮਰੇ ਦੇਖ ਲਏ ਜੀ ਤੁਸੀਂ?
ਹਾਂ, ਕੈਮਰੇ ਦੇਖ ਲਏ ਜੀ।
ਜਲਦੀ ਕੀਤੀ ਜਾਊ ਜੀ ਕਾਰਵਾਈ?
ਹਾਂ, ਜਲਦੀ ਤੋਂ ਜਲਦੀ ਕਾਰਵਾਈ ਕੀਤੀ, ਬੰਦੇ ਨੂੰ ਕਾਬੂ ਕੀਤਾ ਜਾਊਗਾ ਜਲਦੀ।
ਠੀਕ ਹੈ ਜੀ।